ਮੈਂ ਵੀ ਆਮ ਆਦਮੀ ਪਾਰਟੀ ਦਾ ਵਾਂ ਤੇ ਜਿਹੜੇ ਧੱਕਾ ਕਰ ਰਹੇ ਆ ਨਵੇਂ ਦੇ ਹਲਕਾ ਧਰਮਕੋਟ ਤੇ ਮੋਗਾ ਦੇ ਮੋਹਤਵਾਰ ਨੇ ਆਮ ਪਾਰਟੀ ਦੀ ਹੈ ਜੀ।
ਠੀਕ ਹੈ। ਕਿੰਨੀ ਜਗ੍ਹਾ ਪਹਿਲਾਂ ਕਲੋਨੀ ਦੀ ਸੀ ਤੁਹਾਡੀ?
ਜਿਹੜੀ ਪਹਿਲਾਂ ਸੀਗੀ ਉਹ ਹੈਗੀ ਆ 20 ਤੋਂ 22 ਏਕੜ ਦੇ ਵਿੱਚ ਜੀ।
ਤੁਸੀਂ ਫਿਰ ਨਾਲ ਲੱਗਦੀ ਲਈ?
ਇਹ ਨਾਲ ਲੱਗਦੀ ਜ਼ਮੀਨ 12 ਏਕੜ ਲਈ ਸੀਗੀ ਜੀ।
ਠੀਕ ਹੈ ਜੀ।
ਪ੍ਰਾਪਰਟੀ ਦਾ ਥੋੜਾ ਬਹੁਤ ਡਿਸਪਿਊਟ ਪੈ ਗਿਆ, ਜਿਹੜਾ ਕਿ ਪੋਲੀਟੀਕਲ ਨੁਮਾਇੰਦੇ ਆ, ਇਹਨਾਂ ਨੇ ਆਪਦੇ ਮਤਲਬ ਨਿੱਜੀ ਫਾਇਦੇ ਲਈ ਇਹਨੂੰ ਡਿਸਪਿਊਟ ਨੂੰ ਵੱਡਾ ਕਰਨ ਦੇ ਲਈ ਇਹਦੇ ਦਫਾ 145 ਲਵਾਤੀ।
ਜੀ ਹਾਂ, ਠੀਕ ਹੈ।
ਉਸ ਤੋਂ ਬਾਅਦ ਇਹਦੇ ਉੱਪਰ ਹੀ ਲਾ ਲਓ ਆਪਦੇ ਨਜ਼ਦੀਕੀ ਰਿਸ਼ਤੇਦਾਰ ਨਾਲ ਚਰਨਜੀਤ ਸਿੰਘ ਦੇ ਨਾਮ ਤੇ ਗਲੋਟੀ ਤੋਂ ਆ, ਉਹਦੇ ਨਾਮ ਤੇ ਰਜਿਸਟਰੀ ਕਰਵਾ ਲਈ।
ਹੂੰ ਹੂੰ ਤੁਹਾਡੀ 12 ਏਕੜ ਦੀ 12 ਏਕੜ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਹੈ ਸਾਰੀ ਦੇ ਸਾਰੀ ਤੇ।
ਹਾਂਜੀ, ਹਾਂ, ਮਤਲਬ ਜਿਹੜੀ ਜਿੰਨੇ ਦੀ ਉਹ ਰਕਬੇ ਦੀ ਰਜਿਸਟਰੀ ਕਰਾਈ ਬੈਠੇ ਆ, ਉਹ ਕਬਜ਼ਾ ਕਰਕੇ ਮਤਲਬ ਧੱਕਾ ਕਰ ਰਹੇ ਆ ਜੀ।
ਕਿੰਨੇ ਕਿੰਨੀ ਕੀਮਤ ਦੀ ਹੋਊਗੀ ਉੱਥੇ ਇਹ?
ਆਪਦੀ
ਅੱਜ ਦੀ ਕੀਮਤ ਲਾਉਣੀ ਹੋਵੇ
ਕੀਮਤ ਤਾਂ ਲਾ 8-10 ਕਰੋੜ ਹੋਊਗੀ। ਠੀਕ ਹੈ। ਉਸ ਤੋਂ ਬਾਅਦ ਇਹਨਾਂ ਨੇ ਮਤਲਬ ਉੱਥੇ 2-3 ਵਾਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਰਜਿਸਟਰੀ ਤਾਂ ਕਰਾ ਲਈ 145 ਟੁੱਟਣ ਤੋਂ ਪਹਿਲਾਂ।
145 ਹਜੇ ਲਾਗੂ ਸੀ, ਉਹ ਰਜਿਸਟਰੀ ਕਰਵਾ ਗਈ।
ਹਾਂਜੀ ਹਾਂਜੀ। ਜਦੋਂ ਦੁਬਾਰਾ ਆਏ ਨੇ ਤਾਂ ਇਹਦੇ ਵਿੱਚ ਉਹਨਾਂ ਨੇ ਮਤਲਬ ਆਪਦਾ ਟਰੈਕਟਰ ਟਰਾਲੀ ਵਿੱਚ ਸਮਾਨ ਘਰੇਲੂ ਰੱਖ ਕੇ 23/9/2025 ਨੂੰ ਕਰੀਬ 8 ਵਜੇ ਦੇ ਕਰੀਬ ਐਂਟਰ ਹੁੰਦੇ ਨੇ। ਪੁਲਿਸ ਦੀਆਂ ਗੱਡੀਆਂ ਤੇ ਆਵਾਜ਼ਾਂ ਸੁਣ ਕੇ ਭੱਜ ਗਏ। ਫਿਰ ਉਹਨਾਂ ਨੂੰ ਪਤਾ ਲੱਗ ਗਿਆ ਵੀ ਪੁਲਿਸ ਆ ਗਈ, ਉਹ ਟਰੈਕਟਰ ਟਰਾਲੀ ਛੱਡ ਕੇ ਭੱਜ ਗਏ ਔਰ ਉਹ ਟਰੈਕਟਰ ਟਰਾਲੀ ਫਿਰ ਪੁਲਿਸ ਵਾਲੇ ਆਪਣੇ ਥਾਣੇ ਲੈ ਆਏ। ਉਹਦਾ ਪ੍ਰੂਫ ਮੇਰੇ ਕੋਲ ਹੈਗਾ, ਵੀਡੀਓ ਹੈਗੀ ਆ।
ਠੀਕ ਹੈ।
ਬੰਦਿਆਂ ਦੀ 5-7 ਜਣਿਆਂ ਦੀ ਟੀਮ ਆ ਜੀ।
ਹੂੰ
ਕਬਜ਼ਾ ਕਰਨ ਵਾਲੇ ਅਲੱਗ ਨੇ ਜੀ, ਹੋਰ ਸੌਦੇ ਕਰਨ ਵਾਲੇ ਅਲੱਗ ਨੇ, ਲੱਭ ਕੇ ਲਿਆਉਣ ਵਾਲੇ ਹੋਰ ਨੇ।
ਹੂੰ
ਟੀਮ ਵਰਕ ਮਤਲਬ ਇਹ ਆਪਦਾ ਸੈਟਅਪ ਕਰਕੇ ਇਸ ਹਲਕੇ ਦੇ ਮੋਗੇ ਦੇ ਲੋਕ ਇਹਨਾਂ ਨੇ ਤਰਾਹ ਤਰਾਹ ਕਰਨ ਲਾਏ ਪਏ ਹੋ ਜਾ।
ਹੋਰ ਲੋਕਾਂ ਦੀ ਜ਼ਮੀਨਾਂ ਤੇ ਵੀ ਕਬਜ਼ਾ ਹੋਇਆ,
ਹਾਂਜੀ, ਉੱਥੇ ਇਹ ਪਤਾ ਲੱਗਿਆ ਵੀ ਸਰਕਾਰੀ ਜ਼ਮੀਨਾਂ ਤੇ ਵੀ ਕਾਫੀ ਹੋਇਆ ਸੀਗਾ, ਪਰ ਉਹ ਫਿਰ ਵਾਪਸ ਕਰਕੇ ਜਦੋਂ ਮਤਲਬ ਉਹ ਮੀਡੀਆ ਦੇ ਵਿੱਚ ਆਈ ਆ ਤੇ ਮੇਰਾ ਕੋਈ ਵੀ ਨੁਕਸਾਨ ਕਰ ਸਕਦੇ ਆ।
ਰੌਲਾ ਪੈ ਗਿਆ। ਤੁਹਾਨੂੰ ਡਰ ਹੈ ਵੀ ਤੁਹਾਡਾ ਕੋਈ ਨੁਕਸਾਨ ਹੋ ਸਕਦਾ?
ਬਿਲਕੁਲ ਇਹ ਡਰ ਹੈ।
ਕਿਸ ਤਰੀਕੇ ਦਾ ਨੁਕਸਾਨ ਦਾ ਡਰ ਹੈ?
ਮਤਲਬ ਡਰ ਦੇਖੋ, ਮੈਂ ਉੱਥੋਂ ਬਾਹਰ ਕਰ ਸੀਗਾ, ਕਬਜ਼ਾ ਇਹਨਾਂ ਨੇ ਕਰ ਲੈਣਾ ਸੀਗਾ, ਉੱਥੇ ਜਾਨੀ ਮਾਲੀ ਵੀ ਨੁਕਸਾਨ ਹੋ ਸਕਦਾ, ਮੰਨ ਲਓ ਸੱਟ ਫੇਟ ਵੀ ਮਾਰ ਸਕਦੇ ਆ। ਮੈਂ ਇਕੱਲਾ ਹੀ ਆਉਂਦਾ ਲੁਧਿਆਣੇ ਤੋਂ। ਅਕਾਲੀਆਂ ਦੀ ਸਰਕਾਰ ਵੀ ਰਹਿ ਗਈ, ਕਾਂਗਰਸ ਦੀ ਵੀ ਰਹਿ ਗਈ, ਸਾਨੂੰ ਕਿਸੇ ਨੇ ਨਹੀਂ ਅਜੇ ਤੱਕ ਬੁਲਾਇਆ, ਕੋਈ ਨਹੀਂ, ਕੁਛ ਨਹੀਂ ਹੋਇਆ।
ਠੀਕ ਹੈ। ਕੋਈ ਧੱਕਾ ਨਹੀਂ ਕੀਤਾ, ਕੋਈ ਕਬਜ਼ਾ ਕਰਨ ਨਹੀਂ ਆਇਆ, ਆਪਦੇ ਪੈ ਗਏ।
ਤੇ ਆਪ ਦੀ ਸਰਕਾਰ ਦੇ ਵਿੱਚ ਸਾਡੇ ਨਾਲ ਧੱਕਾ ਹੋ ਰਿਹਾ, ਇਹੀ ਦੁੱਖ ਅਸੀਂ ਦੱਸਣ ਆਏ ਵੀ ਇਹ ਬੰਦਿਆਂ ਕਰਕੇ ਆਪਣੀ ਪਾਰਟੀ ਬਦਨਾਮ ਹੋ ਰਹੀ ਆ।
ਹਾਂ,
ਪਿਛਲੇ ਮੈਨੂੰ 1.5-2 ਸਾਲ ਤੋਂ ਖੱਜਲ ਖਰਾਬ ਕਰ ਰਹੇ ਆ।
2 ਸਾਲ ਤੋਂ ਖੱਜਲ ਖੁਆਰ ਕਰ ਰਹੇ ਆ ਪੂਰਾ।
ਹਾਂਜੀ, ਆਪਦਾ ਮਤਲਬ ਜੋ ਉਹਨਾਂ ਨੂੰ ਪਾਵਰ ਬਖਸ਼ੀ ਆ ਪਾਰਟੀ ਨੇ, ਲੋਕਾਂ ਨੇ, ਉਹਦਾ ਉਹ ਫਾਇਦਾ ਨਿੱਜੀ ਲੈ ਰਹੇ ਆ।
ਠੀਕ ਹੈ,
ਪਾਵਰ ਜਿਹੜੀ ਮਿਲੀ ਆ ਪਾਰਟੀ ਵੱਲੋਂ, ਉਹਦਾ ਮਿਸਯੂਜ਼ ਕਰ ਰਹੇ ਆ।
ਠੀਕ ਹੈ ਜੀ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਸਾਡੇ ਕੋਲ ਲੁਧਿਆਣੇ ਦੇ ਕਲੋਨਾਈਜ਼ਰ ਆਏ ਨੇ, ਜਿਹੜੇ ਕਿ ਮੋਗਾ ਵਿਖੇ ਕਲੋਨੀ ਬਣਾਈ ਹੈ ਤੇ ਕਲੋਨੀ ਨਾਲ ਲੱਗਦੀ ਜ਼ਮੀਨ ਲਈ ਸੀ। ਉਹ ਜ਼ਮੀਨ ਦੇ ਉੱਤੇ ਆਮ ਆਦਮੀ ਪਾਰਟੀ ਦੇ ਸੱਤਾਧਾਰੀ ਧਿਰ ਦੇ ਕੁਝ ਵੱਡੇ ਵੱਡੇ ਨੁਮਾਇੰਦਿਆਂ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਕਿਸ ਤਰੀਕੇ ਨਾਲ ਕਬਜ਼ਾ ਕਰਨਾ ਚਾਹਿਆ, ਕੀ ਪੂਰਾ ਮਾਮਲਾ ਹੈ, ਕਿੰਨੀ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੇ ਨੇ, ਇਹ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਬਾਈ ਜੀ ਨੇ। ਬਾਈ, ਕੀ ਨਾਮ ਆਪਣਾ?
ਬਾਈ ਜੀ ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਮੇਰਾ ਨਾਮ ਲਖਵਿੰਦਰ ਸਿੰਘ, ਲੁਧਿਆਣੇ ਤੋਂ ਜੀ।
ਲੁਧਿਆਣੇ ਤੋਂ ਰਹਿੰਦੇ।
ਹਾਂਜੀ।
ਕੀ ਮਾਮਲਾ ਜੀ ਆਪਣੀ ਕਲੋਨੀ ਤੇ ਜਿਹੜਾ ਕਬਜ਼ਾ ਕਰਨ ਦਾ?
ਇਹ ਮੈਂ ਸਭ ਤੋਂ ਪਹਿਲਾਂ ਤਾਂ ਇਹ ਦੱਸਣਾ ਚਾਹੁੰਦਾ ਵੀ ਮੈਂ ਜਿਹੜਾ ਇੱਥੇ ਆਇਆ ਵਾਂ ਆਪਦਾ ਪੱਖ ਰੱਖਣ ਲਈ, ਇਹ ਮੈਂ ਮੁੱਖ ਮੰਤਰੀ ਪੰਜਾਬ ਸ੍ਰੀ ਭਗਵੰਤ ਮਾਨ ਜੀ ਨੂੰ ਹੱਥ ਬੰਨ੍ਹ ਕੇ ਨਿਮਰਤਾ ਸਹਿਤ ਬੇਨਤੀ ਕਰਦਾ ਵੀ ਮੈਂ ਵੀ ਆਮ ਆਦਮੀ ਪਾਰਟੀ ਦੇ ਹੀ ਵਰਕਰ ਹਾਂ।
ਜੀ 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 ਜੀ
ਜਦੋਂ ਤੋਂ ਪਾਰਟੀ ਬਣੀ ਆ ਪਹਿਲੇ ਦਿਨ ਤੋਂ ਅਸੀਂ ਮਤਲਬ ਪਾਰਟੀ ਲਈ ਦਿਨ ਪਰ ਰਾਤ ਇੱਕ ਕੀਤਾ। ਠੀਕ ਹੈ ਜੀ। ਆਪਦੇ ਮਤਲਬ ਲਾ ਲਓ ਸਾਡੀ ਕਲੋਨੀ ਦਾ ਇੱਥੇ ਪਾਰਟਨਰ ਸੀ, ਉਹਦਾ ਖੂਨ ਵੀ ਦਿੱਤਾ, ਉਹਦੇ ਲਾ ਲਓ ਵੀ ਉਹਦੇ ਸੱਟਾਂ ਮਾਰੀਆਂ ਜਦੋਂ 2017 ਦੀ ਸਰਕਾਰ ਆਈ ਹੈ ਉਦੋਂ ਬਾਅਦ 'ਚ।
ਜੀ।
ਠੀਕ ਹੈ ਜੀ। ਅਤੇ ਦਿਨ ਪਰ ਰਾਤ ਇੱਕ ਕੀਤਾ। ਵੀ ਮੇਰੀ ਅਪੀਲ ਆ ਵੀ ਮੈਂ ਵੀ ਆਮ ਆਦਮੀ ਪਾਰਟੀ ਦਾ ਵਾਂ ਅਤੇ ਜਿਹੜੇ ਧੱਕਾ ਕਰ ਰਹੇ ਆ ਨੁਮਾਇੰਦੇ ਹਲਕਾ ਧਰਮਕੋਟ ਅਤੇ ਮੋਗਾ ਦੇ ਮੋਹਤਬਾਰ ਨੇ ਜੀ ਆਮ ਪਾਰਟੀ ਦੇ, ਉਹ ਵੀ ਮਤਲਬ ਲਾ ਲਓ ਆਮ ਪਾਰਟੀ ਦੇ ਇੱਕ ਪਰਿਵਾਰ ਆ।
ਹੂੰ ਹੂੰ ਹੂੰ
ਠੀਕ ਹੈ ਜੀ। ਮੈਨੂੰ ਅਪੀਲ ਆ ਕਰਦਾ ਵੀ ਤੁਸੀਂ ਉਹਨਾਂ ਨੂੰ ਸਮਝਾਓ ਵੀ ਇਹ ਚੀਜ਼ਾਂ ਨਾ ਕਰਨ, ਇਹਦੇ ਨਾਲ ਪਾਰਟੀ ਦਾ ਵੀ ਨੁਕਸਾਨ ਹੋ ਰਿਹਾ ਜੀ। ਠੀਕ ਹੈ ਜੀ। ਆਪਦਾ ਮਤਲਬ ਜੋ ਉਹਨਾਂ ਨੂੰ ਪਾਵਰ ਬਖਸ਼ੀ ਆ ਪਾਰਟੀ ਨੇ, ਲੋਕਾਂ ਨੇ, ਉਹਦਾ ਉਹ ਫਾਇਦਾ ਨਿੱਜੀ ਲੈ ਰਹੇ ਆ।
ਠੀਕ ਹੈ।
ਪਾਵਰ ਜਿਹੜੀ ਮਿਲੀ ਆ ਪਾਰਟੀ ਵੱਲੋਂ ਉਹਦਾ ਮਿਸਯੂਜ਼ ਕਰ ਰਹੇ ਆ ਉਹ।
ਠੀਕ ਹੈ ਜੀ।
ਠੀਕ ਹੈ ਜੀ। ਮਾਮਲਾ ਇਹ ਜਿਹੜਾ ਹੈਗਾ, ਮੈਂ ਕਲੋਨੀ ਵਾਸਤੇ ਜ਼ਮੀਨ ਲਈ ਸੀਗੀ ਜੀ। ਕਲੋਨੀ ਦੇ ਨਾਲ ਲੱਗਦੀ ਜਗ੍ਹਾ ਸੀ, ਨਾਲ ਲੱਗਦੀ ਤੁਹਾਨੂੰ ਪਤਾ ਹੀ ਆ ਹਰੇਕ ਬੰਦਾ ਚਾਹੁੰਦਾ ਵੀ ਕਾਰੋਬਾਰ ਵਧੇ ਮੇਰਾ। ਮੈਨੂੰ ਵੀ 20 ਸਾਲ ਹੋ ਗਏ ਇੱਥੇ ਮਿਹਨਤ ਕਰਦੇ ਨੂੰ ਜੀ।
ਪਹਿਲਾਂ ਤੁਹਾਡੀ ਕਲੋਨੀ ਸੀ, ਕਿੱਥੇ ਸੀ ਕਲੋਨੀ?
ਹਾਂਜੀ, ਨਾਲ ਜ਼ਮੀਨ ਦੇ ਨਾਲ ਹੀ ਲੱਗ।
ਕਿਹੜੀ ਜਗ੍ਹਾ? ਜਗ੍ਹਾ ਦੱਸਿਓ ਇੱਕ ਵਾਰ।
ਇਹ ਮੋਗਾ ਦੇ ਬੁੱਗੀਪੁਰਾ ਚੌਂਕ ਦੇ ਵਿੱਚ ਪੈਂਦੀ ਹੈ ਜੀ।
ਠੀਕ ਹੈ। ਕਿੰਨੀ ਜਗ੍ਹਾ ਪਹਿਲਾਂ ਕਲੋਨੀ ਦੀ ਸੀ ਤੁਹਾਡੀ?
ਜਿਹੜੀ ਪਹਿਲਾਂ ਸੀਗੀ ਉਹ ਹੈਗੀ ਆ 20 ਤੋਂ 22 ਏਕੜ ਦੇ ਵਿੱਚ ਜੀ।
ਤੁਸੀਂ ਫਿਰ ਨਾਲ ਲੱਗਦੀ ਲਈ?
ਇਹ ਨਾਲ ਲੱਗਦੀ ਜ਼ਮੀਨ 12 ਏਕੜ ਲਈ ਸੀਗੀ ਜੀ।
ਠੀਕ ਹੈ ਜੀ।
ਠੀਕ ਹੈ, 2021 ਦੇ ਵਿੱਚ ਜੀ।
ਠੀਕ ਹੈ ਜੀ।
ਉਹਦੇ ਵਿੱਚ ਬਿਆਨੇ ਦੀਆਂ ਸ਼ਰਤਾਂ ਦੇ ਮੁਤਾਬਕ ਜੋ ਚਾਰ ਦੀਵਾਰੀ ਕਰ ਸਕਦੇ ਸੀ ਜੋ ਵੀ, ਉਹ ਸਾਰਾ ਕੁਝ ਮਤਲਬ ਬਿਆਨੇ ਦੀਆਂ ਸ਼ਰਤਾਂ ਦੇ ਮੁਤਾਬਕ ਦਫ਼ਤਰ ਬਣਿਆ ਹੋਇਆ ਸੀਗਾ ਜੀ।
ਜੀ।
ਠੀਕ ਹੈ ਜੀ। ਕੁਛ ਰਕਬੇ ਦੀ ਰਜਿਸਟਰੀ ਮੈਂ ਸਮੇਂ ਤੋਂ ਪਹਿਲਾਂ ਕਰਵਾ ਲਈ ਸੀਗੀ।
ਠੀਕ ਹੈ ਜੀ।
ਉਸ ਤੋਂ ਬਾਅਦ ਕਈ ਵਾਰ ਮਤਲਬ ਲਾ ਲਓ ਮਿਸਅੰਡਰਸਟੈਂਡਿੰਗ ਹੋ ਜਾਂਦੀਆਂ ਜਾਂ ਹੋਰ ਚੀਜ਼ਾਂ, ਤਾਂ ਪ੍ਰਾਪਰਟੀ ਦਾ ਥੋੜ੍ਹਾ ਬਹੁਤ ਡਿਸਪਿਊਟ ਪੈ ਗਿਆ, ਜਿਹੜਾ ਕਿ ਬੈਠ ਕੇ ਹੱਲ ਹੋ ਸਕਦਾ ਸੀ।
ਜੀ।
ਪਰੰਤੂ ਜਿਹੜੇ ਆਪਣੇ ਨੁਮਾਇੰਦੇ ਆ, ਇਹਨਾਂ ਦੇ ਪੋਲੀਟੀਕਲ ਨੁਮਾਇੰਦੇ ਆ, ਇਹਨਾਂ ਨੇ ਆਪਦੇ ਮਤਲਬ ਨਿੱਜੀ ਫਾਇਦੇ ਲਈ ਇਹਨੂੰ ਡਿਸਪਿਊਟ ਨੂੰ ਵੱਡਾ ਕਰਨ ਦੇ ਲਈ ਇਹਦੇ ਦਫਾ 145 ਲਵਾਤੀ।
ਹਾਂ, ਪੋਲੀਟੀਕਲ। ਜੀ। ਹਾਂ, ਠੀਕ ਹੈ।
ਉਸ ਤੋਂ ਬਾਅਦ ਇਹਦੇ ਉੱਪਰ ਹੀ ਲਾ ਲਓ ਆਪਦੇ ਨਜ਼ਦੀਕੀ ਰਿਸ਼ਤੇਦਾਰ ਨਾਲ, ਚਰਨਜੀਤ ਸਿੰਘ ਦੇ ਨਾਮ ਤੇ, ਗਲੋਟੀ ਤੋਂ ਆ, ਉਹਦੇ ਨਾਮ ਤੇ ਰਜਿਸਟਰੀ ਕਰਵਾ ਲਈ। ਠੀਕ ਹੈ। ਤੇ ਨਾਲ ਹੀ ਤੁਸੀਂ ਇਹ ਦੇਖੋ ਵੀ ਦਫਾ 45 ਜਦੋਂ ਲੱਗੀ ਆ, ਉਹਦੇ ਵਿੱਚ ਹੀ ਰਜਿਸਟਰੀ ਹੋ ਗਈ। ਉਸ ਤੋਂ ਬਾਅਦ ਦਫਾ 45 145 ਟੁੱਟ ਗਈ, ਜਿਹੜੀ ਕਿ ਮਤਲਬ ਇਮਾਨਦਾਰ ਨੇ SDM ਸਾਹਿਬ ਸਾਰੰਗਪ੍ਰੀਤ ਔਜਲਾ ਜੀ, ਉਹਨਾਂ ਨੇ ਜਿਹੜਾ ਫੈਸਲਾ ਸੀਗਾ ਉਹ ਮਤਲਬ ਮੇਰੇ ਹੱਕ 'ਚ ਦੇਤਾ ਵੀ ਪਹਿਲੀ ਸਥਿਤੀ ਦੇ ਵਿੱਚ ਕਬਜ਼ਾ ਬਹਾਲ ਕੀਤਾ ਜਾਵੇ ਜੋ ਕਿ ਮਤਲਬ ਮੇਰੇ ਕੋਲੇ ਸਾਰੀਆਂ ਫੋਟੋਆਂ ਨੇ, ਮੈਂ ਪ੍ਰੂਫ ਵੀ ਦੇ ਦੂੰਗਾ।
ਠੀਕ ਹੈ। ਜੀ।
ਜਿਸ ਦਿਨ ਤੋਂ ਮੈਂ ਕੰਮ ਸ਼ੁਰੂ ਕੀਤਾ, ਦਫ਼ਤਰ ਬਣਨ ਤੱਕ ਜਾਂ ਹੋਰ ਗੇਟ ਲੱਗਣ ਤੱਕ, ਉਹ ਸਾਰੇ ਮੇਰੇ ਕੋਲ ਪ੍ਰੂਫ ਹੈਗੇ ਆ।
ਠੀਕ ਹੈ ਜੀ।
ਠੀਕ ਹੈ। ਉਸ ਤੋਂ ਬਾਅਦ ਇਹਨਾਂ ਨੇ ਮਤਲਬ ਉੱਥੇ 2-3 ਵਾਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਜਿਹਦੀਆਂ ਕਿ ਮੈਂ ਆਲਰੇਡੀ ਦਰਖਾਸਤਾਂ ਦੇ ਚੁੱਕਿਆ।
ਹਾਂਜੀ।
ਉਹ ਤੁਹਾਨੂੰ ਦਰਖਾਸਤ ਨੰਬਰ ਕਹੋ ਇਹਦੇ ਵਿੱਚ ਦੱਸਣਾ, ਇਹਦੇ ਵਿੱਚ ਦੱਸ ਦਿੰਦੇ ਹਾਂ, ਪ੍ਰੂਫ ਦੇ ਦਿੰਦੇ ਹਾਂ।
ਠੀਕ ਹੈ।
ਹਾਂਜੀ, ਠੀਕ ਹੈ। ਇਹ ਪਹਿਲਾਂ ਉਹਨਾਂ ਨੇ ਮਤਲਬ ਰਜਿਸਟਰੀ ਕਰਾਉਣ ਤੋਂ ਬਾਅਦ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀਗੀ 23।
ਨਹੀਂ, 145 ਲੱਗ ਗਈ ਜ਼ਮੀਨ ਤੇ।
ਹਾਂਜੀ। ਹਾਂਜੀ।
ਉਸ 145 ਦੌਰਾਨ ਉਹਨਾਂ ਨੇ ਉਸ ਦੌਰਾਨ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾਂ ਉਦੋਂ ਮਗਰੋਂ ਜੋ ਟੁੱਟ ਗਈ ਹੈ?
ਨਹੀਂ, ਉਹਨਾਂ ਨੇ ਰਜਿਸਟਰੀ ਤਾਂ ਕਰਾ ਲਈ 145 ਟੁੱਟਣ ਤੋਂ ਪਹਿਲਾਂ।
145 ਹਜੇ ਲਾਗੂ ਸੀ, ਉਹ ਰਜਿਸਟਰੀ ਕਰਵਾ ਗਈ, ਆਪਦੇ ਨਾਂ ਕਰਵਾ ਗਈ,
ਹਾਂਜੀ ਹਾਂਜੀ। ਉਹਨਾਂ ਦੇ ਨਜ਼ਦੀਕੀ ਆ ਮਤਲਬ ਚਰਨਜੀਤ ਸਿੰਘ ਗਲੋਟੀ ਦੇ ਨਾਂ 'ਤੇ ਰਜਿਸਟਰੀਆਂ ਹੋ ਗਈਆਂ।
ਉਹਦੇ ਨਾਂ ਕਰਵਾਤਾ।
ਉਹ ਰਜਿਸਟਰੀਆਂ ਦੀਆਂ ਕਾਪੀਆਂ ਮੇਰੇ ਕੋਲ ਹੈਗੀਆਂ, ਉਹ ਵੀ ਤੁਹਾਨੂੰ ਦੇ ਦਾਂਗੇ ਜੀ ਕੋਈ ਐਸੀ।
ਠੀਕ ਹੈ, ਹਜੇ 145 ਲੱਗੀ ਹੋਈ ਸੀ।
ਹਾਂਜੀ, 10 ਤਰੀਕ 10/2/2025 ਨੂੰ ਰਜਿਸਟਰੀਆਂ ਹੋ ਗਈਆਂ ਜੀ। ਠੀਕ ਹੈ। ਜਿਹੜੀ 45 ਲੱਗਦੀ ਆ, ਇਹ ਲੱਗਦੀ ਆ ਮੰਨ ਲਓ ਮਾਰਚ 2024 ਨੂੰ।
ਠੀਕ ਹੈ ਜੀ।
ਮਾਰਚ 2024 ਤੋਂ ਪਹਿਲਾਂ ਦਾ ਮੇਰਾ ਦਫ਼ਤਰ ਵੀ ਬਣਿਆ ਹੋਇਆ, ਚਾਰ ਦੀਵਾਰੀ ਗੇਟ ਲੱਗੇ ਹੋਏ ਆ, ਜਿਹਦੀਆਂ ਫੋਟੋਆਂ ਮੈਂ ਤੁਹਾਨੂੰ ਦੇ ਰਿਹਾ। ਠੀਕ ਹੈ। ਉਸ ਤੋਂ ਬਾਅਦ 145 ਤੋੜੀ ਜਾਂਦੀ ਆ ਜਦੋਂ ਰਜਿਸਟਰੀਆਂ ਹੋ ਗਈਆਂ। 145 ਟੁੱਟਣ ਤੋਂ ਬਾਅਦ ਇਹਨਾਂ ਨੇ ਮਹੀਨੇ ਡੇਢ ਮਹੀਨੇ ਵਿੱਚ ਉੱਥੇ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ। ਪਹਿਲਾ ਵਾਰ ਇਹ ਜਿਹੜਾ ਮਤਲਬ ਉੱਥੇ ਜਿੰਦੇ ਭੰਨਣ ਦੀ ਕੋਸ਼ਿਸ਼ ਕਰੀ ਸੀਗੀ, ਉਹ ਸੀਗੀ 23/4/2025 ਨੂੰ ਜੀ।
ਜੀ।
ਉਸ ਤੋਂ ਬਾਅਦ ਮੈਂ ਦਰਖਾਸਤ ਦਿੱਤੀ ਤਾਂ ਫਿਰ ਇਹਨਾਂ ਨੇ ਮਤਲਬ ਜਿਹੜੇ ਕੈਮਰੇ ਕੁਮਰੇ ਮੇਰੇ ਉੱਥੇ ਲੱਗੇ ਉਹ ਤੋੜੇ। ਉਹ ਤੋੜੇ ਇਹਨਾਂ ਨੇ 10/6/2025 ਨੂੰ ਜੀ।
ਜੀ।
ਅਤੇ ਫਿਰ ਹੁਣ 23/9/2025 ਨੂੰ ਦੁਬਾਰਾ ਆ ਗਏ ਸੀਗੇ। ਉਦੋਂ ਜਿਹੜਾ 10/6/2025 ਦੀ ਗੱਲ ਸੀਗੀ, ਉਦੋਂ SHO ਸਾਹਿਬ ਮੌਕਾ ਦੇਖ ਗਏ ਸੀਗੇ। SSP ਸਾਹਿਬ ਦੇ ਮੈਂ ਪੇਸ਼ ਹੋਇਆ ਸੀਗੇ ਅਤੇ ਮੌਕਾ ਦਿਖਾਤਾ ਸੀ ਉਹਨਾਂ, ਜਿੰਦੇ ਵਗੈਰਾ ਸਾਰਾ ਖੋਲ੍ਹ ਕੇ ਦਿਖਾਤੇ ਵੀ ਮੇਰਾ ਪੋਜੈਸ਼ਨ ਹੈ, ਮੇਰੀ ਜਗ੍ਹਾ ਵਾ। ਠੀਕ ਹੈ। ਅਤੇ ਹੁਣ ਜਦੋਂ ਦੁਬਾਰਾ ਆਏ ਨੇ ਤਾਂ ਇਹਦੇ ਵਿੱਚ ਉਹਨਾਂ ਨੇ ਮਤਲਬ ਆਪਦਾ ਟਰੈਕਟਰ ਟਰਾਲੀ ਵਿੱਚ ਸਮਾਨ ਘਰੇਲੂ ਰੱਖ ਕੇ ਉਹ 23/9/2025 ਨੂੰ ਕਰੀਬ 8 ਵਜੇ ਦੇ ਕਰੀਬ ਐਂਟਰ ਹੁੰਦੇ ਨੇ।
ਜੀ।
ਠੀਕ ਹੈ। ਜਦੋਂ ਹੀ ਮੈਨੂੰ ਪਤਾ ਲੱਗਦਾ, ਸਭ ਤੋਂ ਪਹਿਲਾਂ ਮੈਂ SHO ਸਾਹਿਬ ਜਿਹੜੇ ਪਹਿਲਾਂ ਆਏ ਸੀਗੇ, ਉਹਨਾਂ ਦੇ ਫੋਨ ਨੰਬਰ 'ਤੇ ਫੋਨ ਕੀਤਾ। ਉਹ ਕਹਿੰਦੇ ਵੀ ਮੇਰੀ ਬਦਲੀ ਹੋ ਗਈ ਆ, ਕੱਲ੍ਹ ਹੀ ਮੇਰੀ ਬਦਲੀ ਹੋਈ ਆ ਅਤੇ ਵੀ ਮੇਰੀ ਬਦਲੀ ਹੋ ਗਈ ਆ, ਵੀ ਤੁਸੀਂ ਮੁਨਸ਼ੀ ਨੂੰ ਫੋਨ ਕਰ ਲਓ। ਉਹਨੇ ਮੈਨੂੰ ਨੰਬਰ WhatsApp ਕਰਤਾ। ਚਲੋ ਮੈਂ ਜਦੋਂ ਫੋਨ ਲਾਇਆ ਤਾਂ SHO ਸਾਹਿਬ ਦਾ ਨੰਬਰ ਮਿਲਿਆ ਤਾਂ ਉਹ ਬੰਦ ਆਉਂਦਾ ਸੀਗਾ ਜੀ SHO ਸਾਹਿਬ ਦਾ।
ਠੀਕ ਹੈ।
ਉਸੇ ਦਿਨ ਹੀ ਉਹਨਾਂ ਦੀ ਜੁਆਇਨਿੰਗ ਹੋਈ ਸੀਗੀ ਜੀ।
ਠੀਕ ਹੈ।
ਠੀਕ ਹੈ ਜੀ। ਫਿਰ ਮੈਂ 112 ਤੇ ਕਾਲ ਕੀਤੀ।
ਠੀਕ ਹੈ ਜੀ।
ਠੀਕ ਹੈ ਜੀ। 112 ਤੇ ਜਦੋਂ ਕਾਲ ਕੀਤੀ, ਆਪਾਂ ਸੁਣਦੇ ਹੁੰਦੇ ਸੀ ਵੀ ਜੇ ਬਾਹਰਲੇ ਦੇਸ਼ਾਂ 'ਚ ਕੋਈ ਵੀ ਪ੍ਰੋਬਲਮ ਹੋਏ ਤਾਂ 911 ਤੇ ਆਪਾਂ ਕਾਲ ਕਰਦੇ ਹਾਂ ਤਾਂ 2 ਤੋਂ 4 ਮਿੰਟ ਦੇ ਵਿੱਚ ਵਿੱਚ ਪੁਲਿਸ ਪਹੁੰਚ ਜਾਂਦੀ ਹੈ ਜੀ। ਇੱਥੇ ਮਤਲਬ ਉਸ 23 ਤਰੀਕ ਦੀ ਰਾਤ ਨੂੰ ਇਹ ਦੇਖਣ ਨੂੰ ਮਿਲਿਆ ਵੀ ਪੁਲਿਸ 2-3 ਮਿੰਟ ਦੇ ਵਿੱਚ ਪਹੁੰਚ ਗਈ।
ਇੰਨੀ ਛੇਤੀ ਪਹੁੰਚੀ?
ਇੰਨੀ ਛੇਤੀ ਪਹੁੰਚੀ, ਮਿਸਾਲ ਹੈ ਇਹ ਜੀ। ਠੀਕ ਹੈ, ਜਿਹੜੀ ਸਿਫਤ ਵਾਲੀ ਗੱਲ ਆ ਉਹ ਸਿਫਤ ਆਪਾਂ ਕਰਦੇ ਹਾਂ ਜੀ। ਔਰ ਇਹਦਾ ਸਾਰਾ ਸਿਹਰਾ ਉੱਥੋਂ ਦੇ SSP ਸ਼੍ਰੀ ਅਜੇ ਗਾਂਧੀ ਜੀ ਨੂੰ ਜਾਂਦਾ ਜੀ।
ਠੀਕ ਹੈ।
ਜਿਹੜੇ ਮੋਗਾ ਦੇ ਮੁਖੀ ਨੇ, ਇਮਾਨਦਾਰ ਪੁਲਿਸ ਅਫਸਰ ਨੇ ਜੀ। ਠੀਕ ਹੈ। ਤੇ ਜਦੋਂ 5-7 ਗੱਡੀਆਂ ਜੋ ਜਿਹੜੀਆਂ ਵੀ ਗਸ਼ਤ ਕਰਦੀਆਂ ਫਿਰ ਜਾਂ ਹੋਰ ਵੀ ਉੱਥੇ ਪਹੁੰਚ ਗਈਆਂ ਤਾਂ ਪੁਲਿਸ ਦੀਆਂ ਗੱਡੀਆਂ ਤੇ ਆਵਾਜ਼ਾਂ ਸੁਣ ਕੇ ਭੱਜ ਗਏ। ਫਿਰ ਉਹਨਾਂ ਪਤਾ ਲੱਗ ਗਿਆ ਵੀ ਪੁਲਿਸ ਆ ਗਈ, ਉਹ ਟਰੈਕਟਰ ਟਰਾਲੀ ਛੱਡ ਕੇ ਭੱਜ ਗਏ ਔਰ ਉਹ ਟਰੈਕਟਰ ਟਰਾਲੀ ਫਿਰ ਪੁਲਿਸ ਵਾਲੇ ਆਪਣੇ ਥਾਣੇ ਲੈ ਆਏ। ਉਹਦਾ ਪ੍ਰੂਫ ਮੇਰੇ ਕੋਲ ਹੈਗਾ, ਵੀਡੀਓ ਹੈਗੀ ਹੈ।
ਠੀਕ ਹੈ।
ਹਾਂਜੀ। ਇਹ
ਹੁਣ ਮਤਲਬ ਤੁਹਾਡੀ 12 ਏਕੜ ਦੀ 12 ਏਕੜ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਹੈ?
ਹਾਂਜੀ।
ਸਾਰੀ ਦੇ ਸਾਰੀ ਤੇ?
ਹਾਂ, ਮਤਲਬ ਜਿਹੜੀ ਜਿੰਨੇ ਦੀ ਉਹ ਰਕਬੇ ਦੀ ਰਜਿਸਟਰੀ ਕਰਾਈ ਬੈਠੇ ਆ, ਉਹ ਕਬਜ਼ਾ ਕਰਕੇ ਮਤਲਬ ਧੱਕਾ ਕਰ ਰਹੇ ਆ ਜੀ। ਆਪਦੀ
ਕਿੰਨੇ ਕੀਮਤ ਦੀ ਹੋਊਗੀ ਉੱਥੇ ਇਹ? ਅੱਜ ਦੀ ਕੀਮਤ ਲਾਉਣੀ ਹੋਵੇ?
ਕੀਮਤ ਤਾਂ 8-10 ਕਰੋੜ ਹੋਊਗੀ।
8-10 ਕਰੋੜ ਰੁਪਿਆ?
ਹਾਂਜੀ।
ਜਿਹੜੀ ਕੁੱਲ ਜ਼ਮੀਨ ਹੈ ਇਹ?
ਹਾਂਜੀ ਹਾਂਜੀ ਹਾਂ।
ਠੀਕ ਹੈ।
ਹਾਂਜੀ, ਤੇ ਉਹਦਾ ਮਤਲਬ ਧੱਕਾ ਆਪਦੀ ਪਾਵਰ ਦਾ ਮਿਸਯੂਜ਼ ਕਰ ਰਹੇ ਆ ਜੀ।
ਠੀਕ ਹੈ।
ਜਿਹੜੇ ਪੋਲੀਟੀਕਲ ਨੁਮਾਇੰਦੇ ਆ।
ਤੁਸੀਂ ਉਹਨਾਂ ਪੋਲੀਟੀਕਲ ਬੰਦਿਆਂ ਨੂੰ ਮਿਲੇ ਨਹੀਂ?
ਨਹੀਂ, ਅਸੀਂ ਗਏ ਆ ਪਰ ਉਹ ਨਹੀਂ ਮੰਨਦੇ ਜੀ।
ਕੀ ਕਹਿੰਦੇ ਆ?
ਉਹ ਤਾਂ ਇਹੀ ਗੱਲਾਂ ਹੁੰਦੀਆਂ, ਤੁਹਾਨੂੰ ਪਤਾ ਹੀ ਹੈ ਜੀ, ਵੀ ਨਹੀਂ ਮੈਂ ਤਾਂ ਕਰਾਈ ਨਹੀਂ ਗੀ, ਮੈਂ ਮੁੱਕਰਦਾ, ਕਿਉਂਕਿ ਨਜ਼ਦੀਕੀ ਰਿਸ਼ਤੇਦਾਰ ਆ। ਉਹਦਾ ਮੋਟਿਵ ਇਹ ਆ ਵੀ ਮੈਂ ਇੱਥੋਂ ਇਹਨਾਂ ਨੂੰ ਭਜਾ ਦਾਂ।
ਓਕੇ।
ਵੀ ਲੁਧਿਆਣੇ ਦੇ ਹੈਗੇ ਨੇ ਇਹ। ਠੀਕ ਹੈ ਜੀ, ਆਹ ਚੀਜ਼ ਹੈ।
ਤੇ ਤੁਸੀਂ ਇਸ ਸੰਬੰਧੀ ਕੋਈ ਚਿੱਠੀ ਲਿਖੀ ਹੋਵੇ ਮੁੱਖ ਮੰਤਰੀ ਨੂੰ ਜਾਂ ਵੱਡੇ ਕਿਸੇ ਉੱਚ ਅਧਿਕਾਰੀਆਂ ਨੂੰ?
ਨਹੀਂ, ਮੈਂ ਪਾਰਟੀ ਬੇਸ ਤੇ ਹੋਰ ਜਿਹੜੇ ਸਾਡੇ ਸੀਗੇ ਉਹਨਾਂ ਨੂੰ ਸਾਰਿਆਂ ਨੂੰ ਮਿਲਿਆ ਜੀ।
ਹਾਂ।
ਠੀਕ ਹੈ ਜੀ, ਉਹਨਾਂ ਨੇ ਵੀ ਕਿਹਾ ਪਰ ਕੋਈ ਗੱਲ ਬਣੀ ਨਹੀਂ। ਅਖੀਰ ਤਾਂ ਹੀ ਮੈਂ ਇਹ ਮੀਡੀਆ ਵਾਲਾ ਤੁਹਾਡੇ ਜਰੀਏ ਮਤਲਬ ਮਾਨ ਸਾਹਿਬ ਨੂੰ ਅਪੀਲ ਕਰਦਾ ਵੀ ਜੇ ਜਿਵੇਂ ਕਹਿ ਲਓ ਵੀ ਘਰ ਦੇ ਵਿੱਚ ਕੋਈ ਦੁੱਖ ਹੋਵੇ ਤਾਂ ਹੈੱਡ ਨੂੰ ਦੱਸਣਾ ਹੁੰਦਾ ਹੈ, ਆਪਦੇ ਮੁਖੀ ਨੂੰ ਦੱਸਣਾ ਹੁੰਦਾ। ਤੇ ਮੁਖੀ ਸਾਡੇ ਮੰਨ ਲਓ ਆਮ ਪਾਰਟੀ ਦੇ ਮਾਨ ਸਾਹਿਬ ਨੇ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਇੰਨੀਆਂ 200-200 ਰੈਲੀਆਂ ਕਰਕੇ ਸਰਕਾਰ ਲਿਆਂਦੀ ਆ। ਠੀਕ ਹੈ ਜੀ, ਆਪਣੇ ਹੀ ਬਣਾਏ ਹੋਏ ਨੇ ਇਹ। ਠੀਕ ਹੈ, ਇਹਨਾਂ ਕਰਕੇ ਪਾਰਟੀ ਵੀ ਬਦਨਾਮ ਹੋ ਰਹੀ ਆ। ਫਾਇਦਾ ਜਿਹੜਾ ਲੈ ਰਹੇ ਆ ਉਹ ਨਿੱਜੀ ਲੈ ਰਹੇ ਆ ਜੀ, ਜੋ ਇਹਦੇ ਤੋਂ ਧੱਕਾ ਕਰਕੇ ਜਾਂ ਹੋਰ ਇਹਨਾਂ ਬੰਦਿਆਂ ਦੀ 5-7 ਜਣਿਆਂ ਦੀ ਟੀਮ ਆ ਜੀ।
ਕਬਜ਼ਾ ਕਰਨ ਵਾਲੇ ਅਲੱਗ ਨੇ ਜੀ, ਹੋਰ ਸੌਦੇ ਕਰਨ ਵਾਲੇ ਅਲੱਗ ਨੇ, ਲੱਭ ਕੇ ਲਿਆਉਣ ਵਾਲੇ ਹੋਰ ਨੇ। ਟੀਮ ਵਰਕ ਮਤਲਬ ਇਹ ਆਪਦਾ ਸੈਟਅਪ ਕਰਕੇ ਇਸ ਹਲਕੇ ਦੇ ਮੋਗੇ ਦੇ ਲੋਕ ਇਹਨਾਂ ਨੇ ਤਰਾਹ ਤਰਾਹ ਕਰਨ ਲਾਏ ਪਏ ਆ। ਬਦਨਾਮੀ ਕਿਹਦੀ ਹੋ ਰਹੀ ਹੈ ਜੀ? ਬਦਨਾਮੀ ਤਾਂ ਪਾਰਟੀ ਦੀ ਹੋ ਰਹੀ ਆ ਨਾ।
ਮੋਗੇ 'ਚ ਪੂਰਾ ਗੈਂਗ ਚੱਲ ਰਿਹਾ ਇਹ?
ਪੂਰਾ ਪੂਰਾ ਗੈਂਗ ਆ ਜੀ। ਆਪ ਮੈਂ ਇਹ ਮਾਨ ਸਾਹਿਬ ਨੂੰ ਅਪੀਲ ਕਰਦਾ, ਆਪਣੇ ਕੋਲੇ ਮਾਨ ਸਾਹਿਬ ਪੁਲਿਸ ਇੰਟੈਲੀਜੈਂਸ ਬੈਠੀ ਆ, ਇੰਟੈਲੀਜੈਂਸ ਹੈਗੀ ਆ, ਇੰਟੈਲੀਜੈਂਸ ਤੋਂ ਪਤਾ ਕਰ ਲੈਣੀ। ਠੀਕ ਹੈ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਜਦੀ ਹੋ ਜਾ।
ਹੋਰ ਲੋਕਾਂ ਦੀ ਜ਼ਮੀਨਾਂ ਤੇ ਵੀ ਕਬਜ਼ਾ ਹੋਇਆ,
ਹਾਂਜੀ, ਉੱਥੇ ਇਹ ਪਤਾ ਲੱਗਿਆ ਵੀ ਸਰਕਾਰੀ ਜ਼ਮੀਨਾਂ 'ਤੇ ਵੀ ਕਾਫੀ ਹੋਇਆ ਸੀਗਾ, ਪਰ ਉਹ ਫਿਰ ਵਾਪਸ ਕਰਕੇ ਜਦੋਂ ਮਤਲਬ ਉਹ ਮੀਡੀਆ ਦੇ ਵਿੱਚ ਆਈ ਆ ਜੀ ਚੀਜ਼।
ਰੌਲਾ ਪੈ ਗਿਆ।
ਇਸੇ ਕਰਕੇ ਮੈਂ ਇਹ ਆ ਵੀ ਮੇਰਾ ਅੱਜ ਦੀ ਡੇਟ ਤੱਕ ਵੀਡੀਓ ਵਗੈਰਾ ਤੁਹਾਨੂੰ ਦੇ ਦਿੰਦਾ, ਪੋਜੈਸ਼ਨ ਮੇਰਾ ਵਾ ਜੀ।
ਹੂੰ
ਕੱਲ੍ਹ ਨੂੰ ਵੀ ਮੈਨੂੰ ਇਹ ਆਸ ਆ, ਕਿਉਂਕਿ ਲਾ ਲਓ ਵੀ ਪਾਵਰਫੁਲ ਬੰਦੇ ਨੇ, ਠੀਕ ਆ, ਆਪਦੀ ਪਾਵਰ ਦਾ ਮਿਸਯੂਜ਼ ਕਰਕੇ ਦੁਬਾਰਾ ਫਿਰ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਸਕਦੇ ਆ ਅਤੇ ਮੇਰਾ ਕੋਈ ਵੀ ਨੁਕਸਾਨ ਕਰ ਸਕਦੇ ਆ।
ਹੂੰ ਤੁਹਾਨੂੰ ਡਰ ਹੈ ਵੀ ਤੁਹਾਡਾ ਕੋਈ ਨੁਕਸਾਨ ਹੋ ਸਕਦਾ?
ਬਿਲਕੁਲ ਡਰ ਹੈ ਜੀ।
ਕਿਸ ਤਰੀਕੇ ਦਾ ਨੁਕਸਾਨ ਦਾ ਡਰ ਹੈ?
ਮਤਲਬ ਡਰ ਦੇਖੋ, ਨੁਕਸਾਨ ਤਾਂ ਇਹ ਹੁੰਦਾ ਬਾਈ ਜੀ, ਮੈਂਟਲੀ ਮੰਨ ਲਓ ਅਪਸੈਟ ਬੰਦਾ ਜਦੋਂ ਹੁੰਦਾ, ਜਦੋਂ ਇਹ ਚੀਜ਼ ਹੋ ਜਾਵੇ,
ਹੂੰ ਜੀ।
ਵੀ ਮੰਨ ਲਓ ਮੈਨੂੰ ਫੋਨ ਆਇਆ ਵੀ ਬਾਈ ਜੀ ਬੰਦੇ ਜਿੰਦਾ ਭੰਨ ਰਹੇ ਆ, ਬੰਦਾ ਟੈਨਸ਼ਨ 'ਚ ਆ ਜਾਂਦਾ ਵੀ ਹੱਥਾਂ ਪੈਰਾਂ 'ਚ ਆਉਂਦਾ ਹੀ ਹੈ ਜੀ।
ਹੂੰ
ਮੈਂ 70 ਕਿਲੋਮੀਟਰ ਤੋਂ ਆਉਣਾ ਵਾ ਮੰਨ ਲਓ ਲੁਧਿਆਣੇ ਤੋਂ ਮੋਗੇ ਜੀ, ਰਾਤ ਦਾ ਵਕਤ ਆ ਜੀ, ਬੰਦਾ ਓਬਵੀਅਸਲੀ ਆ ਜੀ ਗੱਡੀ ਤੇਜ਼ ਚਲਾਊਗਾ, ਰੱਬ ਨਾ ਕਰੇ ਕੋਈ ਰਾਹ 'ਚ ਹੀ ਕੋਈ ਐਕਸੀਡੈਂਟ ਹੋ ਜਾਂ ਕੁਛ ਵੀ ਹੋ ਜਾਵੇ,
ਹੂੰ ਹੂੰ ਹਾਂ। ਹੂੰ
ਠੀਕ ਹੈ ਨਾ, ਆਹ ਚੀਜ਼ ਆ, ਮਤਲਬ ਕਿਸੇ ਵੀ ਤਰ੍ਹਾਂ ਦਾ ਨੁਕਸਾਨ।
ਕਦੋਂ ਤੋਂ ਖੱਜਲ ਖੁਆਰ ਕਰ ਰਹੇ ਆ ਤੁਹਾਨੂੰ? ਕਿੰਨਾ ਕਿੰਨਾ ਚਿਰ ਹੋ ਗਿਆ?
ਤੁਸੀਂ ਇਹ ਲਾ ਲਓ ਵੀ ਜਿਹੜੀ 145 ਵੀ ਲਵਾਈ ਆ, ਉਹ ਵੀ ਇਹਨਾਂ ਨੇ ਹੀ ਲਵਾਈ ਆ।
ਹਾਂ,
ਪਿਛਲੇ ਮੈਨੂੰ 1.5-2 ਸਾਲ ਤੋਂ ਖੱਜਲ ਖਰਾਬ ਕਰ ਰਹੇ ਆ।
2 ਸਾਲ ਤੋਂ ਖੱਜਲ ਖੁਆਰ ਕਰ ਰਹੇ ਆ ਪੂਰਾ ਤੁਹਾਨੂੰ।
ਹਾਂਜੀ
ਬੰਦਾ ਜ਼ਮੀਨ ਲੈਂਦਾ, ਕਲੋਨਾਈਜ਼ਰ ਜਿਹੜਾ ਨਾਲ ਲੱਗਦੀ ਵੀ ਲੈਂਦਾ ਵੀ ਚਲੋ ਕਲੋਨੀ ਡਿਵੈਲਪ ਕਰੂੰਗਾ, ਪੈਸੇ ਬਣਨਗੇ, ਪਰ ਤੁਸੀਂ ਪੈਸੇ ਬਣਾਉਣ ਦੀ ਜਗ੍ਹਾ ਇੱਧਰ ਹੀ ਉਲਝੇ ਪਏ ਹੋ, ਡਿਵੈਲਪ ਕਰਨ ਦੀ ਜਗ੍ਹਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਮੇਰਾ ਕਾਰੋਬਾਰ ਠੱਪ ਪਿਆ ਜੀ,
ਹਾਂ।
ਮੇਰਾ ਕਾਰੋਬਾਰ ਠੱਪ ਪਿਆ ਉਦੋਂ ਦਾ, ਕਿਉਂਕਿ ਤੁਸੀਂ ਜਾਣਦੇ ਹੋ ਕਦੇ ਦਰਖਾਸਤ ਦੇ ਦਿੰਦੇ ਆ, ਝੂਠੀਆਂ ਦਰਖਾਸਤਾਂ, ਉਹਨਾਂ ਦੇ ਪ੍ਰੂਫ, ਕਿਉਂਕਿ ਦੇਖੋ ਪੁਲਿਸ ਨੇ ਵੀ ਪ੍ਰੂਫ ਲੈਣੇ ਆ ਜੀ, ਅਦਾਲਤਾਂ 'ਚ ਕੇਸ ਚੱਲਦੇ ਨੇ, ਅਦਾਲਤਾਂ ਨੇ ਵੀ ਪ੍ਰੂਫ ਲੈਣੇ ਆ।
ਹੂੰ
ਬੰਦਾ ਜੇ ਪ੍ਰੂਫਾਂ ਮਤਲਬ ਸਬੂਤ ਆਪਦੇ ਇਕੱਠੇ ਨਾ ਕਰੂਗਾ ਤਾਂ ਹਰ ਜੂਗਾ ਜੀ।
ਹੂੰ
ਠੀਕ ਹੈ, ਉਹਦੇ ਵਾਸਤੇ ਭੱਜ ਨੱਠ ਹੁੰਦੀ ਆ, ਮੈਂਟਲੀ ਸਟ੍ਰੈਸ ਹੁੰਦੀ ਆ, ਤਾਂ ਬੰਦਾ ਕੰਮ ਕਾਰ ਨਹੀਂ ਕਰ ਸਕਦਾ।
ਹੂੰ
ਆਹ ਚੀਜ਼ ਹੈ ਜੀ। ਔਰ ਪ੍ਰਾਪਰਟੀ ਦਾ ਕਾਰੋਬਾਰ ਇਹੋ ਜਿਹਾ, ਜੇ ਮਾੜਾ ਜਿਹਾ ਵੀ ਇਹਦੇ 'ਚ 19-21 ਹੋ ਜੇ ਤਾਂ ਦਾਗ ਲੱਗ ਜਾਂਦਾ ਪ੍ਰਾਪਰਟੀ ਨੂੰ, ਤਾਂ ਉਹ ਵਿਕਦੀਆਂ ਨਹੀਂ ਜੀ।
ਲੋਕਾਂ ਨੂੰ ਐਂ ਲੱਗਦਾ ਵੀ ਰੌਲੇ ਵਾਲੀ ਆਪਾਂ ਇੱਥੇ।
ਰੌਲੇ ਵਾਲੀ ਹੈ ਬਸ, ਰੌਲਾ ਇਹਨਾਂ ਨੇ ਆਪ ਕ੍ਰੀਏਟ ਕੀਤਾ ਜੀ।
ਹਾਂ,
ਠੀਕ ਹੈ, ਮੈਂ ਪਿਛਲੇ 20 ਸਾਲ ਤੋਂ ਇਸੇ ਕਾਰੋਬਾਰ ਦੇ ਵਿੱਚ ਹਾਂ, ਇੱਕ ਵੀ ਮੇਰਾ ਇੱਕ ਵੀ ਜਾਇਦਾਦ ਦਾ ਝਗੜਾ ਨਹੀਂ, ਕੋਈ ਰੌਲਾ ਨਹੀਂ ਗਾ ਜੀ।
ਠੀਕ ਹੈ।
ਠੀਕ ਹੈ, ਮਿਹਨਤ ਕਸ਼ ਮਤਲਬ ਆਮ।
ਪਿਛਲੀਆਂ ਸਰਕਾਰਾਂ ਮੌਕੇ ਪਿਆ ਰੌਲਾ?
ਹਾਂਜੀ,
ਪਿਛਲੀਆਂ ਸਰਕਾਰਾਂ ਮੌਕੇ ਕੋਈ ਇਹੋ ਜਿਹਾ ਰੌਲਾ?
ਨਹੀਂ ਜੀ, ਅੱਜ ਤੱਕ ਨਹੀਂ ਹੋਇਆ। ਉਹੀ ਤਾਂ ਦੁੱਖ ਆ ਜੀ, ਉਹੀ ਦੁੱਖ ਦੱਸਣ ਨੂੰ ਤਾਂ ਤੁਹਾਡੇ ਕੋਲੇ ਆਏ ਆ ਵੀ ਮਾਨ ਸਾਹਿਬ ਵੀ ਇਹ ਚੀਜ਼ ਜੇ ਪਿਛਲੀਆਂ ਸਰਕਾਰਾਂ ਮੰਨ ਲਓ, ਅਕਾਲੀਆਂ ਦੀ ਸਰਕਾਰ ਵੀ ਰਹਿ ਗਈ ਜੀ, ਕਾਂਗਰਸ ਦੀ ਵੀ ਰਹਿ ਗਈ, ਸਾਨੂੰ ਕਿਸੇ ਨੇ ਨਹੀਂ ਅੱਜ ਤੱਕ ਬੁਲਾਇਆ ਜੀ, ਕੋਈ ਨਹੀਂ ਹੋਇਆ, ਕੁਝ ਨਹੀਂ ਹੋਇਆ ਜੀ।
ਠੀਕ ਹੈ, ਕੋਈ ਧੱਕਾ ਨਹੀਂ ਕੀਤਾ, ਕੋਈ ਕਬਜ਼ਾ ਕਰਨ ਨਹੀਂ ਆਇਆ, ਆਪਦੇ ਪੈ ਗਏ।
ਤੇ ਆਪ ਦੀ ਸਰਕਾਰ ਦੇ ਵਿੱਚ ਸਾਡੇ ਨਾਲ ਧੱਕਾ ਹੋ ਰਿਹਾ, ਇਹੀ ਦੁੱਖ ਅਸੀਂ ਦੱਸਣ ਆਏ ਵੀ ਇਹ ਬੰਦਿਆਂ ਕਰਕੇ ਆਪਣੀ ਪਾਰਟੀ ਬਦਨਾਮ ਹੋ ਰਹੀ ਆ। ਆਪਾਂ ਇਹ ਚੀਜ਼ ਨੂੰ ਠੱਲ ਪਾਈ ਹੈ ਜੀ, ਤਾਂ ਲੋਕ ਆਪਾਂ ਨਹੀਂ ਜਿਹੜੀ ਇੰਨੀ ਮਿਹਨਤ ਕਰਦੇ ਆ ਜਾਂ ਇੰਨੇ ਤੁਸੀਂ ਕੰਮ ਕਰਦੇ ਹੋ, ਕਿਵੇਂ ਹੱਲ ਹੋਊਗਾ ਇਹਦਾ?
ਸਰਕਾਰ ਤਾਂ ਆਮ ਆਦਮੀ ਪਾਰਟੀ ਤਾਂ ਇਹ ਕਹਿੰਦੀ ਰਹੀ ਹੈ ਵੀ ਅਕਾਲੀ ਕਾਂਗਰਸੀ ਧੱਕਾ ਕਰਦੇ ਸੀ, ਅਸੀਂ ਨਹੀਂ ਧੱਕਾ ਕਰਦੇ।
ਮੈਂ ਕਿਹਾ ਜੀ ਦੇਖੋ, ਮੈਂ ਜਿਵੇਂ ਆਪਾਂ ਕਹਿੰਦੇ ਆ ਵੀ ਮੈਂ ਉਦਾਹਰਣ ਬੈਠਾ ਜੀ, ਠੀਕ ਹੈ, ਇਹ ਆਪਾਂ ਇਹ ਨਹੀਂ ਕਹਿੰਦੇ ਵੀ ਸਾਰੇ ਪੰਜਾਬ 'ਚ ਹੀ ਧੱਕਾ ਹੋ ਰਿਹਾ, ਪਰ ਮੋਗੇ 'ਚ ਇਹ ਬੰਦੇ ਕਰ ਰਿਹਾ, ਇਹਨਾਂ ਕਰਕੇ ਪਾਰਟ ਹੁਣ ਮੰਨ ਲਓ ਇਹ ਮੀਡੀਆ 'ਚ ਮੈਂ ਦੱਸਦਾ, ਇਹ ਸਾਰੇ ਵਰਲਡ ਵਾਈਡ ਜਾਣੀ ਆ ਜੀ, ਤੇ ਇਹਦਾ ਨੁਕਸਾਨ ਕਿਹਨੂੰ ਆ?
ਹਾਂ ਹਾਂ,
ਪਾਰਟੀ ਨੂੰ ਹੀ ਹੈ ਜੀ।
ਹੂੰ
ਗੱਲ ਆ ਵਾ ਜੀ, ਇਹ ਚੀਜ਼ ਚਾਹੁੰਦੇ ਆ ਵੀ ਇਹ ਨਾ ਇੱਦਾਂ ਕਰੋ। ਹੱਥ ਬੰਨ੍ਹ ਕੇ ਅਪੀਲ ਆ, ਨੁਮਾਇੰਦਿਆਂ ਨੂੰ ਵੀ ਅਪੀਲ ਆ ਵੀ ਪਾਰਟੀ ਜੇ ਲੋਕਾਂ ਨੇ ਵਿਸ਼ਵਾਸ ਤੁਹਾਡੇ 'ਚ ਦਿਖਾਇਆ ਨਾ, ਹੁਣ ਇਹ ਤਾਂ ਹੈ ਨਹੀਂ ਵੀ ਜੇ ਆਪਾਂ ਕੋਈ ਖਬਰ ਰੋਕ ਲਾਂਗੇ ਤਾਂ ਲੋਕਾਂ ਨੂੰ ਪਤਾ ਨਹੀਂ ਲੱਗਣੀ। ਹੱਥਾਂ 'ਚ ਮੋਬਾਈਲ ਆ ਜੀ,
ਹੂੰ
ਠੀਕ ਹੈ, ਹਰੇਕ ਫੇਸਬੁੱਕ, ਇੰਸਟਾਗ੍ਰਾਮ ਜਾਂ ਹੋਰ ਚੀਜ਼ਾਂ ਮੀਡੀਆ 'ਤੇ ਅਟੈਚ ਆ ਜੀ, ਉਹਨਾਂ ਨੇ ਨਾਲ ਹੀ ਦੇਖ ਕੇ ਸਾਰਾ ਕੁਝ ਪਤਾ ਲੱਗ ਜਾਂਦਾ ਜੀ।
ਹਾਂ,
ਹੁਣ ਤਾਂ ਇੱਕ ਇੱਕ ਮਿੰਟ ਸਕਿੰਟਾਂ ਦੇ ਵਿੱਚ ਵੀਡੀਓ ਬਣ ਕੇ ਨਾਲ ਹੀ ਅਪਲੋਡ ਹੋ ਕੇ ਪਹੁੰਚ ਜਾਂਦੀ ਹੈ ਲੋਕਾਂ 'ਚ।
ਸਹੀ ਹੈ, ਬਿਲਕੁਲ।
ਇਹ ਜੀ
ਤੁਹਾਡੀ ਹੁਣ ਮੰਗ ਕੀ ਹੈ?
ਮੇਰੀ ਮੰਗ ਪਹਿਲਾਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਇਹ ਮੰਗ ਆ ਵੀ ਬਿਠਾਓ ਇਹਨਾਂ ਨੂੰ, ਇਹਨਾਂ ਨੂੰ ਸਮਝਾਓ ਵੀ ਹਟੋ, ਹੋਰ ਲੋਕਾਂ ਨੂੰ ਵੀ ਸਾਨੂੰ ਹੀ ਜ਼ਿਆਦਾ ਤੰਗ ਕਰਦੇ ਆ, ਹੋਰ ਲੋਕਾਂ ਨਾਲ ਇਹ ਕੀ ਕਰਦੇ ਹੋਣਗੇ ਜੀ।
ਹਾਂ, ਬਿਲਕੁਲ।
ਠੀਕ ਹੈ ਜੀ, ਵੀ ਇਹ ਚੀਜ਼ ਨੂੰ ਠੱਲ ਪਾਓ, ਇਹਨਾਂ ਨੂੰ ਰੋਕੋ, ਘੂਰੋ ਇਹਨਾਂ ਨੂੰ। ਠੀਕ ਹੈ ਜੀ, ਸਾਡਾ ਤਾਂ ਬਚਾਅ ਤਾਂ ਹੋ ਰਿਹਾ ਕਿਉਂਕਿ ਉੱਥੇ ਇਮਾਨਦਾਰ ਪੁਲਿਸ ਅਫਸਰ ਨੇ ਸ਼੍ਰੀ ਅਜੇ ਗਾਂਧੀ ਜੀ, ਉਹਨਾਂ ਕਰਕੇ ਸਾਡਾ ਬਚਾਅ ਹੋ ਗਿਆ।
ਹੂੰ ਹੂੰ ਹੂੰ
ਨਹੀਂ ਇਹ ਲਾ ਲਓ ਵੀ 23/9/2025 ਨੂੰ ਮੈਂ ਉੱਥੋਂ ਬਾਹਰ ਕਰ ਸੀਗਾ, ਕਬਜ਼ਾ ਇਹਨਾਂ ਨੇ ਕਰ ਲੈਣਾ ਸੀਗਾ, ਉੱਥੇ ਜਾਨੀ ਮਾਲੀ ਵੀ ਨੁਕਸਾਨ ਹੋ ਸਕਦਾ, ਮੰਨ ਲਓ ਸੱਟ ਫੇਟ ਵੀ ਮਾਰ ਸਕਦੇ ਆ। ਮੈਂ ਇਕੱਲਾ ਹੀ ਆਉਂਦਾ ਲੁਧਿਆਣੇ ਤੋਂ, ਠੀਕ ਹੈ ਜੀ, ਕੋਈ ਰਾਹ 'ਚ ਵੀ ਕਰ ਸਕਦੇ ਆ। ਵੀ ਇਹ ਅਪੀਲ ਆ ਵੀ ਮੇਰੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ ਔਰ ਇਹੋ ਜਿਹੇ ਇਮਾਨਦਾਰ ਅਫਸਰ ਜਿਹੜੇ ਮਾਨ ਸਾਹਿਬ ਦੀ ਮਤਲਬ ਸਿਰ ਦਾ ਤਾਜ ਨੇ ਇੱਕ ਤਰ੍ਹਾਂ ਨਾਲ, ਕਿਉਂਕਿ ਜੇ ਇਮਾਨਦਾਰ ਅਫਸਰ ਨਾ ਹੋਣ ਤਾਂ ਤੁਸੀਂ ਸਰਵਾਈਵ ਨਹੀਂ ਕਰ ਸਕਦੇ।
ਹੂੰ ਹੂੰ
ਜੇ ਅੱਜ ਮੈਂ ਬੈਠਾ ਤਾਂ ਉਹਨਾਂ ਦੀ ਬਦੌਲਤ ਬੈਠਾ ਵਾਂ। ਔਰ ਇਹੋ ਜਿਹੇ ਅਫਸਰਾਂ ਨੂੰ ਅਤੇ ਜਿਹੜਾ ਪੋਲੀਟੀਕਲ ਪ੍ਰੈਸ਼ਰ ਵੀ ਆ ਉਹ ਵੀ ਘਟਾਉਣ, ਠੀਕ ਹੈ, ਅਤੇ ਇਹਨਾਂ ਨੂੰ ਸਮਝਾਉਣ ਬੁਲਾ ਕੇ ਆਪਦੇ ਕੋਲੇ, ਮੈਨੂੰ ਬੁਲਾ ਲੈਣ, ਪ੍ਰੂਫ ਮੇਰੇ ਕੋਲੇ ਨੇ ਜੀ ਕੱਲ੍ਹ।
ਤੁਹਾਨੂੰ ਤੁਹਾਡਾ ਕੰਮ ਕਰਨ ਦਿੱਤਾ ਜਾਵੇ
ਹਾਂਜੀ ਬਿਲਕੁਲ, ਸਾਨੂੰ ਸਾਡਾ ਕੰਮ ਕਰਨ ਦਿੱਤਾ ਜਾਵੇ।
ਜੀ।
ਹਾਂਜੀ।
ਤਾਂ ਗੱਲਬਾਤ ਕੀਤੀ ਬਾਈ ਦੇ ਨਾਲ।
ਖੁਦ ਆਮ ਆਦਮੀ ਪਾਰਟੀ ਤੋਂ ਨੇ, ਕਲੋਨਾਈਜ਼ਰ ਨੇ ਤੇ ਪੀੜਤ ਵੀ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਤੋਂ ਨੇ। ਉਹ ਕਹਿੰਦੇ ਆ ਕਿ ਮੋਗਾ ਤੇ ਧਰਮਕੋਟ ਦੇ ਨੁਮਾਇੰਦੇ ਗੈਂਗ ਬਣਾਈ ਹੋਈ ਆ ਉਹਨਾਂ ਨੇ, ਉੱਥੇ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰਨ ਨੂੰ, ਸਰਕਾਰੀ ਜ਼ਮੀਨਾਂ ਤੇ ਕਬਜ਼ੇ ਕਰਨ ਨੂੰ ਪੂਰਾ ਤੰਗ ਕੀਤਾ ਹੋਇਆ ਹੈ। ਪਹਿਲਾਂ ਜ਼ਮੀਨ ਵੇਖਣ ਵਾਲੇ ਬੰਦੇ ਅਲੱਗ ਹੈ, ਸੂਚਨਾ ਦੇਣ ਵਾਲੇ ਬੰਦੇ ਅਲੱਗ ਹੈ ਤੇ ਕਬਜ਼ਾ ਕਰਨ ਵਾਲੇ ਬੰਦੇ ਅਲੱਗ ਹੈ। ਇਹ ਸਾਰਿਆਂ ਨੇ ਰਲ ਕੇ ਗੈਂਗ ਬਣਾ ਕੇ ਲੋਕਾਂ ਨੂੰ ਤੰਗ ਕੀਤੇ ਜਾ ਕਰ ਰਹੇ ਆ। 8 ਤੋਂ 10 ਕਰੋੜ ਰੁਪਏ ਦੀ ਬਾਈ ਦੀ ਜ਼ਮੀਨ ਹੈ ਜਿਹਦੇ ਤੇ ਕਬਜ਼ਾ ਕਰਨ ਦੀਆਂ ਪੂਰੀਆਂ ਕੋਸ਼ਿਸ਼ਾਂ ਕਈ ਵਾਰ ਆ ਚੁੱਕੇ ਆ, ਰਜਿਸਟਰੀਆਂ ਵੀ ਝੂਠੀਆਂ ਕਰਵਾ ਚੁੱਕੇ ਆ, 145 ਲੱਗੀ ਦੇ ਬਾਵਜੂਦ ਰਜਿਸਟਰੀ ਕਰਵਾ ਚੁੱਕੇ ਆ। ਤਾਂ ਉੱਥੇ ਪੂਰਾ ਗੁੰਡਾ ਗਰੋਹ ਚੱਲ ਰਿਹਾ ਤੇ ਉਹਨਾਂ ਨੇ ਕਿਹਾ ਕਿ ਮਾਨ ਸਾਹਿਬ, ਕਾਰਵਾਈ ਕਰੋ ਇਹਨਾਂ ਤੇ, ਇਹਨਾਂ ਤੇ ਕੰਟਰੋਲ ਕਰੋ, ਨਹੀਂ ਇਹ ਤੁਹਾਡੀ ਬਦਨਾਮੀ ਕਰਾਉਣਗੇ ਤੇ ਪਾਰਟੀ ਦਾ ਵੀ ਜਿਹੜਾ ਉਹ ਪੂਰਾ ਨੁਕਸਾਨ ਕਰਨਗੇ।